ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਆਪਾਂ ਨੇ ਜਿਹੜੀਆਂ ਲੋਹੜੀ ਦੀਆਂ ਤਿਆਰੀਆਂ ਨੇ ਉਹ ਸਾਰੀਆਂ ਕਰ ਲਈਆਂ ਨੇ ਲੋਹੜੀ ਤੇ ਜਾਣ ਲਈ। ਤੇ ਆਪਾਂ ਪਹਿਲਾਂ ਵੀ ਤੁਹਾਨੂੰ ਕਲਿੱਪ ਬਣਾਈ ਹੈ ਹਨਾ ਕੱਪੜਿਆਂ ਦੀ। ਉਹੀ ਗੱਲ ਹੈ, ਦਿਨ ਛੋਟੇ ਨੇਗੇ ਜੀ, ਤੇ ਜਦੋਂ ਜਾਂਦੇ ਆ ਗਿਆਰਾਂ ਵਜੇ ਤੱਕ ਤਾਂ ਅਸੀਂ ਕੰਮ ਕਰਦੇ ਆ, ਉਦੋਂ ਬਾਅਦ ਜਾਂਦੇ ਆ, ਆ ਕੇ ਫਿਰ ਮੈਂ ਮੱਝਾਂ 'ਚ ਵੜ ਜਾਣੇ ਆ ਹਨਾ। ਕੋਈ ਦਿਨ ਛੋਟਾ ਕਰਕੇ, ਇੱਕ ਠੰਡ ਵਾਲੀ ਕਰਕੇ ਬਸ ਵੀਡੀਓ ਤੁਹਾਡੇ ਨਾਲ ਘੱਟ ਹੀ ਸ਼ੇਅਰ ਹੋਈਆਂ ਨੇਗੀਆਂ। ਤੇ ਆਹ ਪੰਜ ਸੂਟ ਗੁਰਾਦਰ ਦੇ ਨੇ, ਗੁਰਮਨ ਗੁਰਮਨ ਨੇੜੇ ਤੋਂ ਬਣਾਏ। ਇਹ ਪੰਜ ਸੂਟ ਹੈਗੇ ਨੇ ਗੁਰਾਦਰ ਦੇ, ਆ ਅਮਾਨਤ ਦਾ, ਗਰਮੀ ਲੈਤੇ ਨੇ ਸਾਰੇ ਕਿਉਂਕਿ ਹੁਣ ਗ- ਸਰਦੀ ਹੈਗੀ। ਤੇ ਆਹ ਹੈਗਾ ਆਪਣੇ ਪ੍ਰਭਲੀਨ ਦਾ, ਆ ਵੀਰੇ ਦੇ ਕੱਪੜੇ ਨੇ, ਵਿਚਾਰੇ ਨੂੰ ਐਗਤੀ ਲੈ ਕੇ ਦਿੱਤੇ ਨੇ ਅਸੀਂ, ਅਗਲੀ ਤਾਂ ਉਹਨੂੰ ਕੁੜਤਾ ਪਜਾਮਾ ਹੀ ਹੁੰਦਾ ਹੈਗਾ, ਕੁੜਤਾ ਪਜਾਮਾ ਵੱਧ ਪਾਉਂਦੇ ਨੇ। ਉਹ ਗੁਰਾਦਰ ਦੀ ਗੱਡੀ ਲਿਆਂਦੀ ਆਪਾਂ ਨੇ, ਉਹ ਆਈ ਹੈ ਜੀ ਬਾਰਾਂ ਹਜ਼ਾਰ ਦੀ। ਤੇ ਆਹ ਸਾਡੀ ਮਾਸੀ ਜੀ ਦਾ ਸੂਟ ਹੈਗਾ, ਤੇ ਆਹ ਆਪਣੀ ਨਣਦ ਦਾ, ਤੇ ਆਹ ਨਣਦ ਦੀ ਗੁੜੀਆ, ਤੇ ਆਹ ਭੂਆ ਜੀ ਹੈ, ਵੀਰੇ ਦੀ ਇੱਕ ਭੂਆ ਜੀ ਹੈ।
ਆਹ ਕੱਪੜੇ ਦੇਖ ਜਾ ਲੋਹੜੀ ਦੇ ਜਾਵਾਂਗੇ।
ਆਹ ਚਾਰ ਲੱਗ ਗਈ ਨੇ ਹੱਥ, ਸਾਡੇ ਗਵਾਂਢ ਚ ਕੁੜੀ ਵਿਆਹੀ, ਉਹਦਾ ਸੂਟ ਹੈਗਾ। ਕਾਂਠੇ ਵਾਲਾ ਪੁੱਤਦਾ ਰਾਹ ਕੁੜੀ ਨੀ ਸੱਗੀ ਫੁੱਲ ਵਾਲੀਏ।
ਠੀਕ ਹੈ।
ਆਹ ਹੈਗਾ ਜੀ ਕੈਂਠਾ ਆਪਣੇ ਗੁਰਾਦਰ ਦਾ, ਤੇ ਆਹ ਉਹਦੀ ਚੂੜੀ ਆ ਬੰਗ, ਅਸੀਂ ਚੂੜੀ ਕਹਿ ਲੈਣੇ ਆ, ਬਹੁਤ ਸਾਰੇ ਹਨਾ ਏਰੀਏ 'ਚ ਬੰਗ ਕਿਹਾ ਜਾਂਦਾ, ਅੱਡੋ ਅੱਡ ਏਰੀਏ ਦਾ ਬੋਲੀ ਦਾ ਹਿਸਾਬ ਹੈ।
ਕਰਕੇ ਸੱਦ ਲੈ। ਹਾਂ, ਉਹਨੂੰ ਤਾਂ ਗਵਾ
ਤੇ ਸਾਡਾ ਇੱਕੋ ਹੀ ਨਾਪ ਹੈ, ਮੈਂ ਆਪਦੇ ਨਾਪ ਦੀ ਵੀ ਕਰਾਈ ਹੈ। ਮੇਰਾ ਤੇ ਆਵਣ ਦੇ ਲੋ ਜੀ ਲੈ ਮਾਤਾ ਆਮਣੀ ਦਾ ਸੂਟ ਦੇ ਅਸੀਂ ਉਹਨੂੰ ਆਪਦੇ ਕਰੂਗੀ ਬੁਟੀਕ 'ਚ ਪੈਸੇ ਫੜਾ ਦਿੱਤੇ, ਸਿਲਾਈ ਕਰਨੇ ਦਿੱਤੇ ਹੋਏ ਨੇ, ਉਹਦੇ ਤੁਸੀਂ ਪਾਊਗੀ ਉਹ ਭੋਗ ਵਾਲੇ ਦਿਨ, ਲੋਹੜੀ ਵਾਲੇ ਦਿਨ, ਉਹਦੇ ਤੁਸੀਂ ਦੇਖ ਲਿਓ। ਇਹ ਚੂੜੀ ਹੈ। ਸਤਿ ਸ੍ਰੀ ਅਕਾਲ ਵੀ ਲੈ ਦੇਖ ਲਓ ਚੂੜੀ ਤੇ ਕੈਂਠਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆ ਮੁੰਡੇ ਦੇ ਆ ਗਏ। ਹਾਂ, ਆ ਤਾਂ ਕੁੜੀਆਂ ਦੇ ਦੋਨਾਂ ਦੇ।
ਹਾਂ, ਕਾਰਨੀਵਲ ਸਿਰ
ਹਾਂ, ਆ ਪਰਾਉਣੇ ਦੇ ਨਾਲ ਆਹ ਮੁੰਡੇ ਦੇ ਤਾਂ।
ਆਹ ਤਾਂ ਭੂਆ ਸੁਖਵਿੰਦਰ ਦੀ, ਆਹ ਨਣਦ ਦਾ ਸੂਟ ਆ, ਕੁੜੀ ਆ ਨਣਦ ਦੀ, ਆਹ ਮਾਸੀ ਦਾ ਸੂਟ ਆ, ਆਹ ਪੱਪੋ ਦਾ ਨਾ ਚਾਰੇ ਲੱਗੀਆਂ ਦੇ ਨੇ।
ਆ ਗੱਡੀ।
ਆਮਣੀ ਨੂੰ ਅਸੀਂ ਪੈਸੇ ਦੇਤੇ, ਉਹ ਹੁਣ ਸਮਿਆਊ ਸਮੂਹ ਉੱਥੇ ਲੋਹੜੀ ਤੇ ਹੀ ਪਾਊ।
ਮੈਂ ਤਾਂ ਆਏ ਵੀ ਨਹੀਂ ਨਾ ਸੁਖਮਨ ਉਹਨਾਂ ਦੇ ਆਏ ਨੇ, ਨਾ ਉਹਦੇ ਆਏ ਨੇ।
ਵਧੀਆ ਹੋਰ। ਤੇ ਉਹ ਪੰਜ ਸੂਟ ਮੁੰਡੇ ਦੇ ਨੇ, ਸੁਖਵਿੰਦਰ ਦੇ ਨੇ, ਦੋਨਾਂ ਕੁੜੀਆਂ ਦੇ ਨੇ।
ਨਾ ਸੋਹਣੇ ਵਧੀਆ ਨੇ। ਹਾਂ, ਜਵਾਕਾਂ ਦਾ, ਹਾਂ, ਕੁੜੀਆਂ ਦੇ।
ਉਹ ਮੁੰਡੇ ਨੂੰ ਥਾਰ ਲਿਆਂਦੀ ਹੈ, ਬਾਰਾਂ ਹਜ਼ਾਰ ਦੀ ਆਈ ਉਹ ਗੱਡੀ ਥਾਰ।
ਚੱਲ ਚੱਲ ਵਧੀਆ।
ਆਪ ਵੀ ਚਾਹੀਦੀ ਸੀ ਫਿਰ ਨਾਲ ਹੁਣ।
ਹੁਣ ਵਿੱਚ ਹੀ ਲੋਹੜੀ ਦਾ ਭੈਣੇ ਵਿੱਚ ਹੀ ਸੂਟ ਦਾ ਇਕੱਠਾ ਹੀ ਕਰਤਾ।
ਠੀਕ ਹੈ।
ਉਹ ਕਹਿੰਦੀ ਬਿਸਤਰਾ ਬੁਸਤਰਾ ਮੇਰੇ ਕੋਲ ਪੇਟੀਆਂ ਭਰੀਆਂ ਪਈਆਂ ਨੇ।
ਉਹ ਵੀ ਤੇ ਉਹੀ ਖੋਲੀ ਬੈਠੀ।
ਇਸ ਤਰ੍ਹਾਂ ਦਾ ਕੋਈ ਵਿਆਹ ਵੇਲੇ ਨਹੀਂ ਲੈਂਦਾ ਹੈਗਾ ਹੁਣ।
ਉਹੀ ਪਾਏ ਨੇ ਹਜੇ ਤੱਕ, ਉਹ ਨਹੀਂ ਉਹ ਹੁੰਦੇ ਪੇਟੀਆਂ
ਹੋਰ ਲੈ
ਉਹ ਤਾਂ ਹੁਣ ਕਰਨੇ ਵੀ ਕੀ ਨੇ।
ਭਰੀਆਂ।
ਕਹਿੰਦੀ ਬਿਸਤਰਾ ਤਾਂ ਮੇਰੇ ਕੋਲ ਪਏ ਨੇ।
ਵਧੀਆ ਨੇ ਬਹੁਤ ਸੋਹਣੇ।
ਤੜਕੇ ਮੈਂ ਤਾਂ ਫਿਰ ਉੱਥੇ ਹੀ ਆ ਜਾਂਗੇ ਅਸੀਂ ਤਾਂ। ਚੰਗਾ,
ਚੰਗਾ।
ਉਹ ਵੀ ਆਉਣਗੇ, ਆਉਣ ਕਹਿੰਦੇ ਸਾਨੂੰ ਵੀ।
ਹਾਂ, ਚੰਗਾ।
ਹੁਣੇ ਜਾਂਦੇ ਆ, ਹਾਂ, ਹੁਣ ਤਾਂ ਕਦੋਂ ਦਾ ਕਹੀ ਜਾਂਦਾ ਕੱਲੀ।
ਤਿਆਰ।
ਹਾਂ, ਫਿਰ ਆਏ ਵੀ
ਕੱਲ ਤੋਂ ਫੋਨ ਕਰੀ ਜਾਂਦੀ ਮੈਂ ਤਾਂ।
ਸਾਡੇ ਘਰੋਂ ਵੀ ਲੱਗ ਗਿਆ ਕੱਲ ਫੋਨ ਨਹੀਂ ਸੀ ਲੱਗਦਾ ਤੁਹਾਡਾ। ਮੈਂ ਅਮਨ ਨੂੰ ਕਿਹਾ ਤੁਹਾਡਾ ਨੰਬਰ ਮੇਰੇ ਮੋਬਾਈਲ 'ਚ ਪੁਰਾਣੇ ਚ ਰਹਿ ਗਿਆ, ਤੇ ਤੂੰ ਮੈਨੂੰ ਸੈਂਡ ਕਰੀ ਚੰਗਾ, ਤੇਰੇ ਕੋਲ ਤਾਂ ਹੋਵੇ ਨਾ।
ਹਾਂ ਹਾਂ।
ਮਾੜਾ ਜਿਹਾ ਮਜ਼ਾਕ
ਚਾਹ ਦੇ ਬਾਪੂ ਲੁੱਟ ਲੈ ਕੇ ਆਇਆ ਸੁਮਣ ਆਪਣੇ ਵੇਤਨ ਹੋ ਗਈ ਸੀ।
ਲਿਆ ਪੱਗ ਰਹਿ ਗਈ। ਨਹੀਂ
ਇਹਦੇ ਨਾਲ ਉਹ ਨਹੀਂ ਸ਼ਰਟ।
ਨਾ ਕੋਈ ਹੈ ਨਹੀਂ ਕੋਈ, ਉਹ ਤਾਂ ਫਿਰ ਹੈ। ਉਹ ਤਾਂ ਟੋਪੀ ਆ ਗਈ, ਤਾਂ ਪੱਗ ਪੱਗ ਕੇ ਨੂੰ ਬੰਨਦਾ ਨਹੀਂ ਕਹੀਂ ਤੇ ਕੁੜਤਾ ਪਜਾਮਾ ਕਰਾ।
ਆਹੋ, ਪੱਗ ਸਾਈਜ਼ ਦੀਆਂ ਬਣੀਆਂ ਬਣਾਈਆਂ ਹੁੰਦੀਆਂ ਨੇ, ਪਸਮ ਦੀਆਂ ਵੀ ਹੁੰਦੀਆਂ ਨੇ।
ਉਹ ਤਾਂ ਪੱਗ ਬੈਲ ਦੀ ਬੰਨਾਂਗੇ, ਸਾਡੇ ਯਾਦ ਨਹੀਂ ਆਈ, ਮੈਂ ਤਾਂ ਹੁਣੀ ਆਈ ਆ ਹਜੇ।
ਕਲਗੀਆਂ ਜਿਹੀਆਂ ਵੀ ਲੱਗੀਆਂ ਹੁੰਦੀਆਂ ਨੇ ਉਹਨਾਂ ਦੇ।
ਆਹ ਫੜਨ ਗਏ ਤੀ ਆਹ ਸਮਾਨ, ਬਾਕੀ ਅਸੀਂ ਸਿੱਧਾ ਚ ਗਏ ਤੀ ਅੱਜ।
ਹਾਂ, ਲੱਗ ਹਾਂ, ਆਹ ਗੁੜੀਆ।
ਆ ਤਾਂ ਮਾਸੀ ਦਾ ਸੂਟ ਹੈਗਾ, ਆ ਨਣਦ ਦਾ, ਆ ਨਣਦ ਦੀ ਕੁੜੀ ਦਾ ਆ ਭੂਆ ਗਈ, ਆ ਚਾਰੇ ਲੱਗ
ਪਾਰਟੀ ਕਿਹੜੀ ਸੱਚ
ਉਧਰ ਪਿਓ ਤੇ ਉਹਦੇ
ਪੰਜ ਮੁੰਡੇ ਦੇ, ਕੁੜੀ ਦਾ ਆਹ ਤਾਂ ਛੋਟੀ ਕੁੜੀ ਦੇ ਨੇ, ਆਹ ਵੱਡੀ ਕੁੜੀ ਦੇ ਨੇ, ਆਹ ਸੁਖਵਿੰਦਰ ਦੇ, ਆਹ ਪੰਜ ਬਰਾਦਰ ਦੇ।
ਦੂਜੇ ਬੜੀ ਹਿਸਾਬ ਲਾਇਆ।
ਉਹ ਲਿਆਤੀ।
ਹਾਂ, ਮੈਨੂੰ ਸੁਣੀ ਜਾਂਦੀ ਘੂੰ ਘੂੰ ਕਰਦੀ, ਹਾਂ ਉਹੀ ਲੈਂਦੀ ਆ। ਫੇਰ ਇਹ ਕਹਿੰਦੀ
ਡਰਾਉਣ ਲੱਗ ਗਏ ਹੈ, ਪਹਿਲੀ ਗਵਾਂਢੀਆਂ ਡਰਾਉਣ ਲੱਗ ਗਏ।
ਮੈਨੂੰ ਇੰਨਾ ਨਹੀਂ ਕਰ ਦਿੰਦੀ ਆ ਨਾ।
ਮੈਂ ਕਹਿੰਦੀ
ਹੁਣ ਕਿੰਨੇ ਦੀ ਆਈ ਆ ਇਹ? ਇਹ ਤਾਂ ਬਾਹਰੋਂ ਦੀ ਆਉਂਦੀ।
ਕੋਈ ਨਾ ਚੜਾ ਕੇ ਸਕੂਲ।
ਇਹ ਕਿੰਨੇ ਦੀ ਦਿੱਤੀ ਆ?
ਬਾਰਾਂ ਹਜ਼ਾਰ, ਬਾਰਾਂ ਹਜ਼ਾਰ।
ਗਿਆਰਾਂ ਦਾ ਆਏਗੀ।
ਇਹ ਬਾਲੇ ਭਾਂਤਰੀਆਂ ਨੇ, ਤੂੰ ਛੋਟੀਆਂ ਨੇ, ਉਹ ਸਸਤੀਆਂ ਨੇ। ਉਹ ਨੌ ਹਜ਼ਾਰ ਵਾਲੀ ਵੀ ਹੈਗੀ ਆ, ਨੌ ਵਾਲੀ ਵੀ ਹੈਗੀ ਆ।
ਨਹੀਂ, ਉਹ ਫਿਰ ਲੁਧਿਆਣੇ ਤੋਂ ਲੈਂਦੀ ਉਹ ਸਾਲ।
ਹਾਂ, ਸੱਤ ਹਜ਼ਾਰ ਦੀ ਵੀ ਹੈਗੀ ਆ।
ਸਾਰਾ ਸਾਈਜ਼ ਛੋਟੇ ਵੱਡੇ ਦਾ ਫਰਕ ਆ।
ਸਾਈਜ਼ ਦਾ ਵੀ ਫਰਕ ਪੈਂਦਾ, ਬਾਕੀ ਜਿੰਨੀ ਆਪਾਂ ਦੂਰੋਂ ਲਵਾਂਗੇ ਉਨੀ ਸਸਤੀ ਚੀਜ਼ ਮਿਲੀ ਜਾਊ।
ਉਹ ਸੱਤ ਹਜ਼ਾਰ ਵਾਲੀ ਵੀ ਦਿਖਾਉਂਦਾ ਸੀ ਸਾਨੂੰ, ਕਹਿੰਦਾ ਸੱਤ ਹਜ਼ਾਰ ਵਾਲੀ ਵੀ ਹੈਗੀ। ਮੈਂ ਕਿਹਾ ਜੇ ਲੈਣੀ ਹੁਣ ਚੱਲ ਦੋ ਚਾਰ ਹਜ਼ਾਰ।
ਕਿੰਨਾ ਕੁ ਚੱਲ ਵਧੀਆ।
ਉਹ ਸੈੱਲ ਹੋਣਾ ਵਿੱਚ।
ਉਹ ਕਹਿੰਦੇ ਬਿਸਤਰੇ ਮੇਰੇ ਕੋਲ ਹੈਗੇ, ਸੋਚ ਕੇ ਤਾਂ ਵਿੱਚ ਹੀ ਕਰਤਾ। ਉਹ ਕਹਿੰਦੇ ਬਿਸਤਰੇ ਨਾ ਲਿਆਇਓ, ਕਹਿੰਦੇ ਮੇਰੇ ਬਾਬੇ ਵਾਲੇ ਵਾਧੂ ਪਏ ਨੇ।
ਨਹੀਂ, ਕੁਝ ਵੀ ਰੱਖ ਲੈ ਤੂੰ ਵਿੱਚ ਵਿੱਚ ਐ ਕੁਝ ਵੀ ਰੱਖ ਲੈ, ਬੁੱਕ ਪਾ ਕੇ ਲੈ ਜਾਏਗਾ ਤੂੰ, ਤਾਂ ਹੀ ਚਲਾ ਲੇਗਾ।
ਪਹਿਲਾਂ ਕੰਮ ਨਿਬੇੜ ਲਿਆ।
ਇਹ ਵਿੱਚ ਪਾ ਕੇ
ਹਾਂ, ਮੈਨੂੰ ਪਤਾ।
ਕੀ ਮੈਂ ਤਿੰਨ ਦਿਨ ਹੋ ਗਏ ਜਾਂਦੇ ਨੂੰ।
ਅੱਜ ਹਾਂ, ਠੀਕ ਆ।
ਕਿਵੇਂ ਠੀਕ ਰਹੇ ਮਾਸੀ?
ਮੈਂ ਕਿਹਾ ਲਾਊ ਤਾਂ ਕਹਿੰਦਾ ਭੂਆ ਜੀ ਸੈਂ ਸਿਆਉਣੇ।
ਹੋਰ ਅਸੀਂ ਬੈਠੇ ਸੀ, ਕਹਿੰਦਾ ਉਹ ਚੀਜ਼ ਸਿੱਟ ਗਏ ਹੈਪੀ, ਕਹਿਣਾ ਮੈਂ ਕਿਹਾ
ਮੈਂ ਤਾਂ ਕਦੇ ਲਾਊਟ ਲੂਟ ਪਾਇਆ।
ਹਾਂ, ਫਿਰ ਕੁਲਵੀਰ ਕਹਿੰਦਾ ਨੰਬਰ ਹੈਗਾ ਕੁਲਵੀਰ ਨੂੰ, ਕਹਿੰਦਾ ਕੁਲਵੀਰ ਕਹਿੰਦਾ ਹੈਗਾ, ਕਹਿੰਦਾ ਗੱਲ ਕਰ ਸਰਪੰਚ ਨਹੀਂ, ਕੋਈ ਚੀਜ਼ ਸਿੱਟ ਗਈ ਉੱਥੇ।
ਪਿਆਦਾ ਵੀ ਨਹੀਂ ਆਉਂਦਾ।
ਡੋਲਦੇ ਡੋਲਦੇ ਨਾ ਥੱਲੇ ਡੋਲੀ
ਅਰੇ ਬਹੁਤ ਕਰਦੀ ਹੋਰ।
ਜਵਾਕੜੀ ਜਾਈ ਬੈਠੀ ਸੀ ਕਈ ਵਾਰ ਜਵਾਕ।
ਪਤਾ ਵੀ ਨਹੀਂ ਲੱਗਦਾ ਕਿਹੜਾ ਸਰਬੀ ਪਾ ਕੇ ਵਾਗੀ ਕਿ ਨਹੀਂ ਤੇ ਉਹ ਆਈ ਬਸ ਕਰਕੇ ਕਹਿੰਦੇ ਨੇ ਅੱਜ ਤਾਂ ਭਾਂਜੇ ਕਹਿੰਦਾ ਪਾ ਕੇ ਆ ਗਈ, ਕਹਿੰਦਾ ਪਹਿਲਾਂ ਇਹਨਾਂ ਨੂੰ ਲਾ ਕੇ ਪਰਸੋਂ ਤੋਂ ਪਾ।
ਚੰਗਾ ਫਿਰ ਮੈਂ ਜਾਂਦੀ।
ਕਿਵੇਂ ਕੌਣ ਪਾਉਂਦਾ ਸੀ?
ਆ ਨੂਪ ਵੀ ਉਹੀ ਮੂਨਕ ਵਾਲੇ।
ਉਹ ਲੱਕ ਡਿੱਗਿਆ ਪਿਆ ਦੁਕਾਨ 'ਚ, ਉਹਨਾਂ ਨੂੰ ਕਹਿੰਦਾ ਵੀ ਮਾਸੀ ਕਾ ਹੋਣਗੇ।
ਤੂੰ ਮਾਸੀ ਦੇਖ ਤੂੰ ਕੱਪੜੇ ਦਿਖਾ ਦੇ ਉਹ ਮਾਸੀ ਨੂੰ ਦਿਖਾ ਦੇ ਕੇਸਰ ਕੀ
ਹੈ ਆ ਦੇਖ ਦੇਖ ਲਈ ਦੇਖ।
ਉਹਨਾਂ ਨੇ ਵਿਚਾਰੀ ਗੇੜਾ ਦੇ ਕੇ ਮੁੜ ਗਈ।
ਨਾ ਦੇਖ ਕੇ
ਇੱਕ ਉਹਨਾਂ ਦੇ ਰਹਿ ਗਏ ਨਾ, ਕਿਹਦੇ ਆ ਇਹਨਾਂ ਦੇ ਕੇਸਰ ਕੀ ਕਹੀ ਇਹਨਾਂ ਦੇ ਕਹੀ
ਵੱਢ ਖਾਣੇ ਦੇ।
ਇਹਨਾਂ ਨੂੰ ਫੋਨ ਕਰਿਆ ਸੀ, ਫੋਨ ਕਰਿਆ ਸੀ, ਇਹਨਾਂ ਨੇ ਫੋਨ ਹੀ ਨਹੀਂ ਚੱਕਿਆ ਹੈਗਾ।
ਜਾਂ ਬਸ ਬੋਬੀ ਤੇ ਲੱਭੀ ਦੀ ਮਾਂ ਇਹ ਰਹਿ ਗਏ।
ਹਾਂ, ਉਹ ਕਹਿੰਦਾ ਕੋਈ ਉਹਨਾਂ ਦੇ ਗਏ ਹੋਏ ਨੇ।
ਹਾਂ, ਕਰਤਾ ਸੀ ਫੋਨ। ਸਤਿ ਸ਼੍ਰੀ ਅਕਾਲ।
ਦੱਸੋ ਕਿਉਂ ਸਤਿ ਸ਼੍ਰੀ ਅਕਾਲ।
ਬਸ
ਲੈ ਬੇਬੇ ਜੀ, ਪਹਿਲਾਂ ਸ਼ਗਨ ਫੜੋ। ਮੁੰਡੇ ਦਾ ਸਗਨ ਘਰੇ ਆ, ਪਹਿਲੀ ਵਾਰ ਆਇਆ ਸੀ।
ਇਹ ਕਾਹਦਾ
ਮੈਂ ਜੋ ਲੈਣ ਬਾਗੀ ਉਹ ਲੈ ਕੇ ਬਾਗੀ ਹਾਂ।
ਫਿਰ ਤਾਂ ਨਹੀਂ, ਮੈਂ ਤਾਂ ਦੇਖੀ ਨਾ, ਉੱਥੇ ਹੀ ਬੈਠੀ ਹੁੰਦਾ ਮੈਂ।
ਹਾਂ,
ਕਹਿੰਦੇ ਚੱਲਣਾ ਹੀ ਨਹੀਂ, ਮੈਂ ਤਾਂ ਕਿਹਾ ਨਹੀਂ ਕਿਸੇ ਨੇ।
ਆਪਾਂ ਕੱਪੜਾ ਲੀੜਾ ਦਿਖਾ ਕੇ ਧਾਰਾਂ ਚੋ ਲਿਆਏ ਮੱਝਾਂ ਦੀਆਂ। ਹੁਣ ਸਾਂਭਦੇ ਆਪਾਂ ਦੁੱਧ ਤੇ ਪੀਣ ਵਾਲਾ ਸਵੇਰਾ ਵਾਲਾ ਰੱਖ ਲਾਂਗੇ, ਜਿਹੜਾ ਵੱਧ ਆ ਉਹ ਫਰਿੱਜ 'ਚ ਰੱਖ ਲਾਂਗੇ। ਮਲਾਈ ਲਾ ਦਿੱਤੀ ਆ ਪਤੀਲੀ ਦੇ ਵਿੱਚ ਤੇ ਬਸ ਹੁਣ ਲੋਹੜੀਆਂ ਦਾ ਕੰਮ ਚੱਲੂਗਾ ਕਈ ਦਿਨ ਹਨਾ। ਤੇ ਹੁਣ ਇਹ 'ਚ ਮੈਂ ਤਾਂ ਦੁੱਧ ਤੱਤਾ ਕਰਤਾ ਨਾ, ਬੀਬੀ ਬਾਗੀ ਅੱਜ। ਹੁਣ ਰੋਟੀ ਰੋਟੀ ਵੀ ਮੈਨੂੰ ਹੀ ਬਣਾਉਣੀ ਪਊਗੀ,
ਮੈਂ ਬਣਾ ਲੈਣੀ ਰੋਟੀ।
ਜੋਤ ਧੂਪ ਲਾਉਣੀ ਆ। ਚੱਲ ਤੁਸੀਂ ਗਰਮਾ ਗਰਮ ਖਾ ਲਿਓ ਜਰਾ ਕਿ ਜਰਾ ਬਣਾ ਤਾਂ ਮੈਂ ਦਿੰਨੀ ਆਂਗੀ। ਤੇ ਤੂੰ ਤਾਂ ਅੰਦਰ ਤਿਆਰੀ ਵੀ ਨਹੀਂ ਕਰੀ, ਅੰਦਰ ਪਤਾ ਨਹੀਂ ਕੀ ਕਰੀ ਗਈ ਤੂੰ।
ਮੈਂ ਅਲਮਾਰੀ ਸੈੱਟ ਕੀਤੀ ਆਪਦੀ।
ਅੱਛਾ, ਦੁਬਾਰਾ ਪਾ ਚਾਹ ਦੁੱਧ ਸਵੇਰ ਖਾਤਰ ਕਰ ਲਾਂਗੇ ਗਰਮ। ਅੱਧੀ ਰਾਤ ਹੋਈ ਤੇ ਸਾਰੇ ਭੱਠੀ ਵਾਲੇ ਹਜੇ ਨਹੀਂ ਚੱਲੇ। ਪਰ ਢਿੱਡ ਕਾਰੇ ਕਰਾਉਂਦਾ ਭਾਈ, ਜੇ ਕਮਾਵਾਂਗੇ ਤਾਂ ਖਾਵਾਂਗੇ। ਹਾਂ, ਕੈਂਪਰ 'ਚ ਪਾਣੀ ਵੀ ਪਾਉਣ ਵਾਲਾ ਸੀ ਗੁਰਮਨ। ਹਜੇ ਸਾਡਾ ਚਾਹ ਜੱਗ ਪਿਆ ਧੋਣ ਵਾਲਾ, ਭਾਂਡੇ ਤਾਂ ਬਾਕੀ ਮਾਂਜ ਤੇ ਜੱਗ ਹੀ ਰਹਿੰਦਾ, ਕਿਉਂਕਿ ਬੜਾ ਕੰਮ ਹੋ ਗਿਆ। ਪਿਛਲੇ ਪੈਰ ਤਾਂ ਇੱਕ ਸ਼ਹਿਰ ਵਗ ਜਾਂਦੇ, ਚੱਲ ਹੁਣ ਸਾਰਾ ਕੰਮ ਠੀਕ ਹੋ ਗਿਆ। ਦੋ ਤਿੰਨ ਗੇੜੇ ਸ਼ਹਿਰ ਲੱਗ ਗਏ ਸਾਡੇ ਤੇ ਹੁਣ ਭੈਣ ਕਹਿਣਗੇ ਬਾਲਟੀ ਆ ਧੋ ਕੇ ਵਿੱਚ ਪਾਤੀ, ਅਸੀਂ ਕੰਘਾਲ ਪਾਉਣੇ ਆ ਪਾਣੀ 'ਚ। ਸਾਡੇ ਫੈਂਟ ਦਸ ਫੈਂਟ ਹੈਗਾ, ਦਸ ਜ਼ੀਰੋ ਵਾਲਾ ਹਾਜ਼ਮ ਨਹੀਂ ਆਉਂਦਾ, ਫਿਰ ਉਹ ਪਾਣੀ ਪਾ ਕੇ ਪੀਣਾ ਪੈਂਦਾ ਦੁੱਧ। ਦਸ ਜ਼ੀਰੋ ਅੱਧੀ ਹੈ ਫੈਂਟ ਸਾਡੀ ਮੱਝਾਂ ਦੀ। ਫੈਟ ਸਾਡੀ ਖਾਸੀ ਆਉਂਦੀ ਹੈ, ਤਾਂ ਕਰਕੇ ਅਸੀਂ ਪਾਣੀ ਪਾ ਕੇ ਪੀਂਦੇ ਹਾਂ, ਇੰਨਾ ਹਾਜ਼ਮ ਨਹੀਂ ਆਉਂਦਾ। ਫਿਰ ਜੇ ਐਂ ਇਕੱਲਾ ਧਰ ਲੈਣਾ, ਥੱਲੇ ਲੱਗ ਜਾਂਦਾ ਗਾ ਦੁੱਧ, ਕਿਉਂ ਸੰਘਣਾ ਕਰਕੇ। ਸਬਜ਼ੀ ਸਾਡੇ ਸਵੇਰ ਵਾਲੀ ਪਈ ਹੈਗੀ। ਆਹ ਭਾਂਡੇ ਤਾਂ ਮੈਂ ਮਾਂਜੂਗੀ। ਬੂਆ ਮਦਾਨੀ ਦੀ ਕੌਲੀ ਭਰੀ ਪਈ ਆ,
ਨਵੀਂ।
ਨਵੀਂ ਭਰ ਕੇ ਛੱਡ ਗਈ।
ਆਹ ਤੇਰੀ ਕਾਲੀ ਭੂਆ ਕੀ ਕੇਨੀ ਫੜਾਉਣੀ ਭੁੱਲ ਗਈ। ਉਹਦੇ ਦੀ ਜਿੱਦਣ ਉਹਨੇ ਸਾਗ ਦਿੱਤਾ ਸੀਗਾ, ਮਹੀਨਾ ਹੋ ਗਿਆ, ਭੁੱਲ ਜਾਣੀ ਹੋਰ। ਅੱਜ ਮੈਂ ਹੀ ਬਾਹਰ ਕੱਢੀ ਸੀ ਸਿੱਧਾ ਚ ਚਾਹ ਲੈ ਚਾਹ ਲੈ ਗਈ ਤੇ ਦੁੱਧ ਪਾ ਕੇ ਤੇ ਵਾਪਸੀ ਗੱਡੀ ਲਿਆ ਪਿਆਗਾ। ਸਵੇਰੇ ਮੈਥੋਂ ਵੱਧ ਗੁੱਝ ਗਿਆ, ਮੈਂ ਤਾਂ ਕਦੇ ਬੇਹਾ ਜਿਹਾ ਰੱਖਿਆ ਨਹੀਂ ਸੀ ਆਟਾ। ਮੈਂ ਤਾਂ ਥੋੜਾ ਸਵੇਰੇ ਢਿੱਲਾ ਹੋ ਗਿਆ, ਬੀਬੀ ਨੇ ਕਣਕ ਦਾ ਆਟਾ ਪੱਕਾ ਆਡਾ ਕਰਿਆ ਤੇ ਉਹ ਸਾਨੂੰ ਉਹੀ ਵਾਧੂ ਆ ਗਈ। ਦਸ ਰੋਟੀਆਂ ਬਾਰਾਂ ਬਣ ਜਾਣਗੀਆਂ ਸਾਨੂੰ, ਚਾਰਾਂ ਨੂੰ ਮੁੱਕਦੀਆਂ ਨੇ। ਆ ਪੀਣ ਵਾਲਾ ਦੁੱਧ ਢੱਕ ਦਾਂਗੇ ਆਪਾਂ ਤੇ ਸਬਜ਼ੀ ਲਿਆਉਣੀ ਕੱਢ ਕੇ। ਮੈਂ ਸਵੇਰੇ ਪਰੌਂਠੇ ਬਣਾਦਾ ਤੁਹਾਨੂੰ,
ਕਾਦੇ?
ਸਿੰਪਲ ਪਰੌਂਠਾ ਬਣਾ ਲੂੰ, ਮੇਥਾ ਤੇਜ਼ਾਬ ਬਣ ਕਹਿ ਦਿੰਦੇ ਬਣ ਜਾਂਦਾ ਹੈ।
ਸਬਜ਼ੀ ਕਾਦੀ ਆ?
ਸਬਜ਼ੀ ਅੱਜ ਬਣਾਈ ਨਹੀਂ, ਸਵੇਰ ਵਾਲੀ ਪਈ ਆ।
ਲੈ ਜਾਂਗੇ, ਪਰੌਂਠਾ ਹੀ ਲੈ ਜਾਂਗੇ।
ਇਹ ਤਰੀ ਨਹੀਂ ਹੈਗੀ, ਥੋੜਾ ਜਿਹਾ ਪਾਣੀ ਪਾ ਲੈਣੇ ਕੁੱਟ ਕੇ। ਸਬਜ਼ੀ ਤਾਂ ਵਾਧੂ ਪਈ ਆ, ਸਵੇਰ ਨੂੰ ਵੀ ਸਰ ਜੂ। ਮਹਾਬੀ ਦੀ ਤੁਹਾਨੂੰ ਕਾਹਨੂੰ ਪਾਉਣੀ ਹੈ ਤੇ ਪਰੌਂਠੇ ਲਾ ਲੂੰਗੀ।
ਹੂੰ।
ਰੋਜ਼ ਮੇਥੇ ਤੇ ਹੁਣ ਦੋ ਦਿਨ ਖਾ ਲੇ ਤੇ ਮੇਥਾ ਹੀ ਲਾ,
ਨਹੀਂ।
ਸਿੰਪਲ ਪਰੌਂਠਾ ਲਾ ਦੂੰਗੀ। ਅਸੀਂ ਤਾਂ ਭੋਗ ਤੇ ਜਾਵਾਂਗੇ ਕੱਲ ਨੂੰ।
ਕਿੰਨਾ ਦੇ?
ਉਹ ਖੰਡ ਪਾਠ ਵਾਲੇ ਦੇ ਭੋਗ ਵਾਲਾ, ਉਹਨਾਂ ਦੇ ਭੋਗ ਆ। ਲੋ ਜੀ, ਘੁੱਟ ਕ ਪਾ ਲਿਆ ਪਾਣੀ ਕਿਉਂਕਿ ਛੰਗਣੀ ਵਾਲੀ ਸੀ ਤਰੀ ਤੇ ਪਾਣੀ ਜਾਣੀ ਸੀ ਹੈਗਾ ਵਿੱਚ ਤਰੀ ਜੀ ਅੰਨ ਜਿਹਾ ਬਣਿਆ ਪਿਆ ਸੀ ਦਾਲ ਦਾ। ਤੇ ਹੁਣ ਐ ਕਰ, ਮੈਂ ਲਾਉਣੀ ਆ ਜੋਤ ਹਨਾ, ਸੱਚ ਜੋਤ ਲਾਉਣੀ ਆ ਹਜੇ। ਪੈਰ ਤੇ ਜੁੱਤੀ ਐ, ਹੱਥ ਧੋ ਕੇ ਆਵਾਂ ਦੁਬਾਰੇ। ਤਾਂ ਭਾਂਡੇ ਹੁਣ ਆ ਜੱਗ ਜੁੱਗ ਜੇ ਰਹਿੰਦੇ ਨੇ ਜਿਹੜੇ ਦੁੱਧ ਵਾਲੀਆਂ ਬਾਲਟੀਆਂ, ਇਹ ਮੈਂ ਫੇਰ ਹੀ ਆਹ ਕਰੂੰਗੀ, ਧੋਊਂਗੀ। ਰੋਟੀ ਵਾਲੇ ਭਾਂਡਿਆਂ ਨਾਲ ਹੀ ਮਾਂਜੂ ਹੁਣ। ਮੇਰਾ ਇੱਕ ਸੌ ਇੱਕ ਸੌ ਦੀ ਲੋਨ ਦੋਨਾਂ ਭਾਂਡਿਆਂ ਦੀ ਲੋਨ ਹਨਾ ਧੋਣ ਵਾਲੀ ਰਹਿੰਦੀ ਹੈਗੀ। ਸਰਦਾਰ ਜੀ ਬੀਬੀ ਨੂੰ ਛੱਡਣ ਗਏ ਹੋਏ ਨੇ, ਦੁੱਧ ਪਾਉਣ ਵਾਲਾ ਪਿਆ ਹਜੇ, ਸਾਡੇ ਕੰਮ ਬਹੁਤ ਹੀ ਪਏ ਨੇ। ਤੇ ਡੈਡੀ ਤਾਂ ਉੱਥੇ ਹੀ ਜਾ ਕੇ ਬਹਿ ਗਏ, ਘੰਟਾ ਹੋ ਗਿਆ ਨੂੰ।
ਹੂੰ।
ਮੈਂ ਤਿੰਨਾਂ ਭੈ ਮੱਝਾਂ ਨੇ ਧਾਰਾਂ ਕੱਢ ਲਈਆਂ, ਤਿੰਨੇ ਮੱਝਾਂ ਚੋ ਲਈਆਂ ਮੈਂ। ਪਰ ਨੇੜੇ ਹੀ ਆ, ਤੁਸੀਂ ਐ ਕਹੋਗੇ ਨੇੜੇ ਹੀ ਆ, ਸਾਡੀ ਆਮਣੀ ਦਾ ਦਸ ਕੁ ਮਿੰਟਾਂ ਦਾ ਹੀ ਰਸਤਾ ਹੈਗਾ। ਹੋਰ ਦੋਨਾਂ ਸਾਨੂੰ ਦਸ ਕੁ ਮਿੰਟਾਂ 'ਚ ਹੀ ਪੈਂਦਾ, ਦਸ ਨਹੀਂ ਬਾਰਾਂ ਲੱਗਦੇ ਹੋਣਗੇ ਬਸ, ਦਸ ਬਾਰਾਂ ਮਿੰਟ ਆਉਣ ਦੇ, ਦਸ ਬਾਰਾਂ ਮਿੰਟ ਜਾਣ ਦੇ, ਉਹ ਤੇ ਗੱਲੀ ਲੱਗਦੇ ਹੋਣਗੇ। ਤੇ ਨਾ ਜਿਹੜੀ ਖੰਡ ਜੋਤ ਆ ਦੂਜੀ ਨਾ, ਉਹ ਸਿਆਲ 'ਚ ਠੀਕ ਨਹੀਂ ਆਉਂਦੀ, ਜਦੋਂ ਐ ਬੱਤੀ ਖਿੱਚਦੇ ਆ ਬੱਤੀ ਟੁੱਟ ਜਾਂਦੀ ਹੈ, ਤੇ ਬੱਤੀ ਮੈਂ ਰੂੰ ਦੀ ਵੱਟਦੀ ਹੁੰਦੀ ਆਂਗੀ ਇਸ ਤਰ੍ਹਾਂ।
ਖੰਡ ਜੋਤ ਹੈਗੀ ਹੈਗੀ ਉਹ, ਪਰ ਉਹ ਨਹੀਂ ਹੁੰਦੀ ਸਿਆਲ ਚ। ਲੋ ਜੀ, ਦੁੱਧ ਨੂੰ ਆ ਗਈ ਹੈ ਬਾਲੀ, ਪਾਣ ਲਾ ਕੇ ਅੰਦਰ ਹੀ ਧਰ ਦਾਣੇ ਨੂੰ, ਮੇਰੀ ਰੋਟੀ ਵੀ ਨਾ ਮੱਚ ਜੇ। ਗੁਰਮਨ ਥੱਲੇ ਸੁਖਮਨ ਆ ਜਾ, ਝਾੜਨੀ ਮੁੱਦੀ ਮਾਰ ਕੇ ਆ ਸੁਖਮਨ ਉੱਤੇ ਜਾ, ਮੈਂ ਰੋਟੀ ਰਾੜਦੀ ਹਾਂ। ਝਾੜਨੀ ਮੁੱਦੀ ਮਾਰਿਆ ਦੁੱਧ ਤੇ। ਲੋ ਜੀ, ਆਪਣੀਆਂ ਰੋਟੀਆਂ ਬਣ ਗਈਆਂ ਨੇਗੀਆਂ।
ਚਾਰਨੀ ਬਾਰੇ ਆ।
ਆ ਪਈ ਝਾੜਨੀ, ਉੱਤੇ ਮਾਰਿਆ ਹਵਾ ਨਿਕਲ ਜੋ ਠੰਡਾ ਹੋ ਗਿਆ ਜੋ ਫਿਰ ਕਰਦਾ ਗਿਆ ਆਟਾ ਬਚ ਗਿਆ ਤੇ ਤੇਰੀ ਭਾਰੀ ਰੋਟੀ ਬਣਾ ਲੈਣੀ। ਉਹ ਬਾਅਦ ਹੀ ਲਾਈਟ ਲਾ ਕੇ ਗੱਡੀ ਲਗਾ ਸਕ ਗੁਰਮਨ, ਮੈਂ ਵੀਡੀਓ ਬਣਾ ਲਈ, ਮੈਂ ਗੱਡੀ ਲਾ ਬਾਲਟੀ ਬਣਾ ਦੇ।
ਆ ਗਈ, ਇੱਕ ਮਿੰਟ।
ਚੱਲ ਆਏ ਇੱਧਰ ਨੂੰ ਰੱਖੀ ਆਇਆ। ਨੰਗਾ ਨੰਗਾ ਨੰਗਾ। ਚੱਕਲਾ ਵੇਲਣਾ ਆਪਾਂ ਇੱਥੇ ਲੁਕੋ ਦੇਣੇ ਹੁੰਦੇ ਆ, ਮੈਂ ਪਲੇਠਣ ਵੀ ਇੱਥੇ ਲੁਕੋ ਦੇਣੇ ਹੁੰਦੇ ਆ। ਇਹ ਨਾ ਵਾਧੂ ਆਟਾ ਸੀਗਾ ਸਵੇਰੇ, ਮੈਂ ਵਾਧੂ ਗੁੱਝ ਗਿਆ, ਹਜੇ ਵੀ ਇੱਕ ਰੋਟੀ ਦਾ ਬਚ ਗਿਆ ਤੇ ਉਹ ਮੋਟੀ ਪਾ ਦੀ, ਕੱਟੀਆਂ ਨੂੰ ਪਾ ਦਾਂਗੀ। ਲੋ ਜੀ, ਆਪਾਂ ਕਰਦੇ ਉਰੋਂ ਚੱਕ ਪਚੱਕ। ਦੁੱਧ ਆਪਣਾ ਪੀਣ ਵਾਲਾ ਵੀ ਹੋ ਗਿਆ ਤੇ ਮੈਂ ਤੇ ਸਰਦਾਰ ਜੀ ਰੋਟੀ ਖਾਣੀ ਆ। ਹਜੇ ਕਟਰੂ ਬਸਰੂ ਜੇ ਦੋ ਕੁ ਪਸ਼ੂ ਅੰਦਰ ਬੰਨਣ ਵਾਲੇ ਰਹਿੰਦੇ ਨੇਗੇ, ਤੇ ਇਸ ਕਰਕੇ ਅੱਜ ਕਿਉਂਕਿ ਥੋੜਾ ਜਿਹਾ ਹੋ ਲੇਟ ਹੀ ਗਏ, ਸ਼ਹਿਰ ਵਗ ਗਏ, ਤੁਹਾਨੂੰ ਪਤਾ ਹੀ ਆ ਹਨਾ, ਤੇ ਕੰਮਾਂ ਧੰਦਿਆਂ ਦਾ।
ਤੇ ਇੱਥੋਂ ਆਪਾਂ ਚੱਕ ਪਚੱਕ ਕਰਕੇ ਰੋਟੀ ਖਾਣੇ ਆਂਗੇ। ਪਹਿਲਾਂ ਕਟਰੂ ਬੰਨ ਕੇ ਆਉਣੇ, ਫੇਰ ਰੋਟੀ ਖਾਵਾਂਗੇ। ਮੈਂ ਤੇ ਸਰਦਾਰ ਜੀ ਕਟਰੂ ਕਸਰੂ ਜੇ ਬੰਨਣ ਵਾਲੇ ਰਹਿੰਦੇ ਨੇ, ਵਿਚਾਰਿਆਂ ਨੂੰ ਠੰਡ ਲੱਗਦੀ ਇੱਕ ਦੋ ਕੁ। ਚਲੋ ਜੀ, ਆਪਾਂ ਕਰਦੇ ਆਂ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।